ਮੈਨੂੰ ਨਹੀਂ ਪਤਾ ਕਿੰਨੇ ਦੇ ਆ, ਠੀਕ ਆ ਪਟਾਈ ਤੇਰੀ। ਹੈਂ? ਪਟਾਈ ਤੇਰੀ ਠੀਕ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ ਅੱਠ ਸੌ ਪਚਵੰਜਾ ਤੇ। ਬਾਕੀ ਬਈ ਅੱਜ ਪਲਟਾਵੇਂ ਮਾਰਨ ਲੱਗੇ ਆ ਤੇ ਕੱਲ੍ਹ ਦੇ ਲੱਗੇ ਵੇ ਜਵੀ ਨੂੰ, ਜਵੀ ਖਤਮ ਕਰੀ ਅੱਜ ਤੇ ਤੜਕੇ ਦੇ ਲੱਗੇ ਵੇ ਆ ਜਵੀ ਨੂੰ, ਰਾਤ ਵੀ ਖਾਸਾ ਟਾਈਮ ਲਾਤਾ ਦਸ ਵਜੇ ਤੱਕ। ਬਾਕੀ ਹੁਣ ਪਲਟਾਵੇਂ ਆਪਾਂ ਇਕੱਲੇ ਲਿਆਂਦੇ ਵੇ ਤੇ ਪਾ ਕੇ ਤੇ ਅੱਜ ਲੱਗੇ ਹੁਣ ਮਾਰਨ, ਅੱਜ ਖੇਤ ਤਿਆਰ ਕਰਨਾ ਆਪਾਂ ਨੇ। ਤੇ ਇੱਧਰ ਦੂਜੀ ਸਾਹਿਬ ਪਹੁੰਚੇ ਵੇ ਸਾਡੇ।
ਸਤਿ ਸ਼੍ਰੀ ਅਕਾਲ ਜੀ।
ਕਿਆ ਹਾਲ ਹੈ ਜੀ?
ਵਧੀਆ ਜੀ ਵਧੀਆ।
ਵਧਾਇਆ ਡੈਰੀ?
ਵਧਾਏ ਜੀ ਕੰਮ।
ਹੂੰ, ਕਿਵੇਂ ਚੱਲਦਾ ਕੰਮ ਕਾਰ?
ਹੂੰ। ਹੁਣ ਫਿਰ ਸਾਡਾ ਆਹ ਦੇਖਣ ਆਏ ਆ ਪਲਾਓ ਕਿਵੇਂ ਚੱਲਦਾ ਏ।
ਪਲਾਓ ਵੀ ਕਿਵੇਂ ਚੱਲਦਾ ਹੈ? ਉਹ ਦੂਏ ਨਾਲੋਂ ਯਾਰ ਠੀਕ ਆ, ਦੂਆ ਇੱਕ ਬੜਾ ਬਹੁਤ ਟਰੈਕਟਰ ਖੜਾ ਹੋਈ ਜਾਂਦਾ, ਇਹ ਖੜਾ ਨਹੀਂ ਹੋਣ ਦਿੰਦਾ।
ਹੂੰ, ਇਹ ਇਹਦੀ ਇਹਦੀ ਪਿੱਛੇ ਨੂੰ ਲਾਮ ਘੱਟ ਹੈ।
ਪਿੱਛੇ ਨੂੰ ਵੀ ਲਾਮ ਘੱਟ ਆ, ਉਹਦੇ ਕਰਕੇ ਹੀ ਆ।
ਹੂੰ ਹੂੰ
ਉਹਨੇ ਤਾਂ ਬਕਸਾ ਉਹਨੇ ਹੀ ਪਾੜਿਆ ਤਾ ਮੇਰਾ।
ਹੂੰ।
ਮੈਨੂੰ ਸਾਰੇ ਕਹਿਣ, ਕਹਿੰਦੇ ਹੁਣ ਨਾ ਤੂੰ ਆਹ ਪਾੜ ਲਈ ਵੀ ਲੱਗਣਾ ਵੀ ਨਹੀਂ। ਮੈਂ ਹੁਣ ਨਹੀਂ, ਇਹ ਨਹੀਂ ਲੱਗਦਾ ਹੈਗਾ।
ਨਹੀਂ ਨਹੀਂ, ਇਹ ਨਹੀਂ ਲੱਗਦਾ ਬਾਈ।
ਮੈਂ ਤਾਂ ਦੇਖ ਲਿਆ ਨਾ ਉੱਦਾਂ, ਪਹਿਲਾਂ ਚੈੱਕ ਕਰਿਆ ਮੈਂ ਆਹੀ।
ਬਾਈ ਕੋਈ ਟਰੈਕਟਰ 'ਤੇ ਲੋਡ ਨਹੀਂ ਪੈਂਦਾ ਇਹਦੇ ਨਾਲ, ਜਾਣੀ ਸੈੱਟ ਹੈ।
ਹਾਂ, ਸਭ ਤੋਂ ਵਧੀਆ ਇਹ ਪਲਾਓ ਆ। ਟੂ ਵੀਲ ਨੂੰ ਟਰੈਕਟਰ ਨੂੰ ਐਨ ਕਾਮਯਾਬ ਇਹ ਆ ਬਾਈ।
ਹੂੰ ਹੂੰ
ਫੋਰ ਵੀਲ ਨੂੰ ਤਾਂ ਚੱਲ ਬੜੇ ਚੱਲ ਜਾਂਦੇ ਆ, ਟੂ ਨੂੰ ਤਾਂ ਇਹੀ ਚਾਹੀਦਾ।
ਹੂੰ।
ਜਾਨੂੰ ਉਹ ਥੱਲੇ ਲੱਗਦਾ ਏ, ਆਪਾਂ ਲਿਫਟ ਚੈੱਕ ਕਰਾਂਗੇ ਫੇਰ ਪਟਾਈ ਘੱਟ ਜਾਂਦੀ ਉਹ, ਇਹ ਇੱਕ ਬਰਾਬਰ ਚੱਲਦਾ।
ਫੇਰ ਪਟਾਈ ਘੱਟ ਜਾਂਦੀ ਹੈ, ਗੱਲ ਤਾਂ ਹੈ ਬਾਈ। ਹਾਂ।
ਬਾਕੀ ਮੈਂ ਕਿਹਾ ਚੱਲ ਹੁਣ ਮਾਰ ਦਈਏ, ਫਿਰ ਜੱਗੇ ਤੇ ਲੇਜ਼ਰ ਕਰਾਉਣਾ ਹੁਣ, ਨਾਲ ਦੀ ਨਾਲ ਹਲ ਮਾਰ ਕੇ ਨਾ ਛੱਡ ਦੇਣੇ।
ਹੂੰ। ਨਾ ਨਾ, ਵਧੀਆ ਬਾਈ ਵਧੀਆ। ਹੋਰ
ਇੱਕ ਖੇਤ ਹੈਗੀ ਗਿੱਲ, ਮੈਂ ਕਿਹਾ ਗੰਨਾ ਬੀਜ ਦਈਏ, ਗੰਨਾ ਵੀ ਵੱਢਣ ਲਾਤੇ ਬੰਦੇ।
ਅਠਾਸੀ ਉਹ ਬੀਜੂਗਾ ਹੈ?
ਨਹੀਂ, ਉਹ ਆਪਣਾ ਅਠਾਰਾਂ,
ਹਾਂ। ਅਠਾਰਾਂ। ਹੂੰ
ਉਹਦਾ ਐਂ ਚੱਕਰ ਆ ਯਾਰ, ਬੂਟਿਆਂ 'ਚ ਨਹੀਂ ਹੁੰਦੇ। ਪਚਾਸੀ ਹੋ ਗਿਆ ਇਹ, ਅਠਾਸੀ, ਇਹ ਬੂਟਿਆਂ 'ਚ ਨਹੀਂ ਦੂਏ ਸਾਲ ਨੂੰ ਮੁੱਢਾ ਹੁੰਦਾ ਫਿਰ।
ਹੂੰ। ਉਹ ਪਪੂਲਰਾਂ 'ਚ ਤਾਂ ਇੱਕ ਵਾਰ 'ਚ ਬਸ ਉਹ ਆ, ਉਹ ਹੱਛ ਵੀਰਾਂ ਦਾ ਦੇਖ ਲੈ, ਦੂਈ ਵਾਰ ਹੋਕਣਾ ਹੋਇਆ ਹੀ ਨਹੀਂ ਹੈਗਾ, ਖੇਲਾਂ ਹੀ ਹੋਈਆਂ ਦੂਈ ਵਾਰ ਤਾਂ।
ਹਾਂ, ਉਹ ਖੇਲਾਂ ਹੀ ਹੋਈਆਂ। ਚੱਲ ਆਏ ਆ ਯਾਰ, ਬੂਟਾ ਚੱਲ ਜਾਂਦਾ ਏ ਫਿਰ।
ਹਾਂ, ਗੰਨੇ 'ਚ ਬੂਟਾ ਬਹੁਤ ਚੱਲਦਾ ਬਾਈ।
ਹਾਂ ਯਾਰ, ਇੱਧਰਲੀ ਸਾਈਡ ਪਤਾ ਨਹੀਂ ਕਿਆ ਹੋਇਆ, ਦਿਨ ਹੋ ਗਿਆ ਏ ਜੀਤ।
ਹੂੰ
ਆਹ ਨੌ ਨੰਬਰ ਛਿਟੀ ਆ, ਹਾਏ ਜਮਾ ਹੀ ਨਹੀਂ ਯਾਰ ਇੱਧਰ ਚੱਲੀ।
ਹੂੰ।
ਪਹਿਲਾਂ ਤਾਂ ਸਾਲੇ ਉੱਧਰ ਸੋਹਣੀ ਲੱਗਦੀ ਸੀ। ਆਹ ਛਿਟੀਆਂ ਦੇਖ, ਉੱਧਰ ਪਰਾਂ ਬਹੁਤ ਤਗੜਾ ਬੂਟਾ ਹੋਇਆ ਪਿਆ ਉਹ ਸਾਰੇ।
ਨਹੀਂ ਨਹੀਂ, ਬਾਹਰ ਵਾਲੀ ਲਾਈਨ ਵਧੀਆ ਚੱਲਦੀ ਆ ਹਮੇਸ਼ਾ।
ਹਾਂ, ਇਹ ਪਤਾ ਨਹੀਂ ਯਾਰ ਕਿਆ ਚੱਕਰ ਆ, ਪਤਾ ਨਹੀਂ ਬਾਈ ਉਹਨੇ ਸਾਲੇ ਨੇ ਦੇਸੀ ਦੇ ਦਿੱਤੀ ਉਰੇ ਤੇ ਲੱਤੀਆਂ ਦੀ
ਬੀਜੇ ਹੋਰ ਦੇਤਾ, ਬੀਜੇ ਹੋਰ ਦੇਤਾ।
ਐ ਤੇ ਲੱਤੀਆਂ ਦੀਆਂ
ਨਾਲੇ ਉਹ ਦੇਖ, ਉਹਦਾ ਰੰਗ ਦਾ ਵੀ ਦੇਖ ਕਿੰਨਾ ਫਰਕ ਆ।
ਬਿਮਕ ਵਾਲੇ ਤੇ।
ਉਹ ਪਰਲੇ ਕਹੇ ਜੇ ਆ, ਉਹ ਇੱਕ ਕਿਹਾ ਜਿਹਾ ਖੜਾ, ਅੱਧਰ ਵਾਲੇ ਕਹੇ ਜੇ ਆ।
ਹਾਂ, ਉਹੀ ਚੱਕਰ ਆ, ਮੈਂ ਉਹੀ ਤਾਂ ਮੈਂ ਦੇਖਦਾ ਵੀ ਇਹ ਕਿਆ ਬਣਿਆ ਪਿਆ।
ਉਹ ਉਹਦਾ ਹੂੰ
ਹੁਣ ਬੁਲਾ ਕੇ ਦਿਖਾਉਣਾ ਉਹਨੂੰ ਵੀ ਆਹ ਕਿਆ ਚੱਕਰ ਆ। ਵਿੱਚ ਆ ਦੇਖ ਲੈ, ਛਿਟੀਆਂ ਹੀ ਖੜੀਆਂ ਯਾਰ ਹਜੇ।
ਹੂੰ। ਪਿਛਲੀ ਵਾਰ ਦੀਆਂ ਲਾਈਆਂ ਵੀਆਂ, ਇੱਕ ਸਾਲ ਹੋ ਗਿਆ, ਸਾਲ ਦੇ ਹੋ ਗਏ ਬੂਟੇ।
ਹੁਣ ਇੱਕ ਸਾਰ ਸਾਰਾ ਕੁਝ ਪਿਆ ਹੈਂ। ਹਾਂ, ਸਾਲ ਦੇ ਹੋ ਗਏ ਬੂਟੇ ਯਾਰ। ਹੋਰ ਸਾਲ ਚ ਆਹ ਕਿਆ ਏ
ਤੇ ਇਹ ਬਹੁਤ ਕੱਦੇ ਨੀ ਉੱਕਣਾ ਕੱਢਿਆ ਚੱਲਣ ਦੇ।
ਯਾਰ, ਪਰਾਂ ਵਾਲੇ ਬੂਟੇ ਸਾਰੇ ਹੀ ਵਧੀਆ ਚੱਲੇ ਵੇ। ਦਸ ਨੰਬਰ ਆ ਉਹ ਛਿਟੀ, ਉਹ ਇੱਕ ਸਾਰ ਆ।
ਹਾਂ, ਉਹ ਲਾਈਨ ਤੇ ਪਰਾਂ ਉਹ ਮੋਟੀ ਚੀਟੀ ਦਿਖਦੀ ਜਿਹੜੀ ਪਰਾਂ ਪਰਾਂ ਵਧੀਆ ਏ।
ਹਾਂ ਬਾ ਉਹ ਤੇ ਪਰਾਂ ਪਰਾਂ ਸਾਰੇ ਠੀਕ ਆ।
ਆ ਤਾਂ ਜਮਾਂ ਹੀ ਖੰਗਰ ਜੇ ਬੂਟੇ ਆ ਵੀ ਚੱਲੇ ਨਹੀਂ ਰਹੇ ਕਿਧਰੇ ਨੂੰ, ਹਿੱਲਦੇ ਨਹੀਂ ਹੈਗੇ।
ਉਹਨੂੰ ਬੁਲਾਉਣਾ ਯਾਰ, ਉਹਨੂੰ ਦਿਖਾਉਣਾ ਵੀ ਆਹ ਕਿਆ ਚੱਕਰ ਆ।
ਅਸੀਂ ਵੀ ਨੌ ਨੰਬਰ ਹੀ ਲਾਇਆ ਵਾ ਬਿਮਕੋ ਦਾ, ਵਧੀਆ ਚੱਲੇ ਵੇ ਯਾਰ।
ਹਾਂ ਹਾਂ,
ਇਹਦੇ ਇਹਦੇ ਖਾਸਾ ਕੱਦ ਉੱਚਾ, ਇਹਦਾ ਹੈ ਵੀ ਛੋਟਾ ਛੋਟਾ।
ਆ ਜਿਕਣ ਆਹ ਬੂਟਾ ਨਹੀਂ ਥੱਲੇ ਦੇ, ਇਹਦੇ ਵੀ ਦੁੱਗਣੇ ਹੋਏ ਵੇ ਉੱਧਰ ਪਰਾਂ ਵਾਲੀ ਸਾਈਡ ਸਾਰੇ।
ਹਾਂ
ਉਹ ਉਹ ਬੀਜ ਦੇ ਦਿੱਤਾ ਜਿਹੜਾ ਜੱਗੇ ਰਾਂ ਵਾਲਾ ਤਾਂ, ਇੰਨੇ ਸਾਲ ਹੋ ਗਏ ਉਹ ਹਿੱਲੇ ਹੀ ਨਹੀਂ ਕਿਧਰੇ ਨੂੰ।
ਆਹੋ।
ਛੰਗਾਈ ਵੀ ਸਿਰੇ ਤੱਕ ਕਰਤੀ ਜੱਗੇ ਰਾਂ ਨੇ, ਉਹ ਬੂਟਾ ਹੀ ਨਹੀਂ ਵਧਿਆ,
ਹਾਂ, ਉਹੀ ਚੱਕਰ ਆ ਯਾਰ ਵੀ ਬੀਜ ਨਹੀਂ ਹੈਗਾ।
ਬੀਜ ਨਹੀਂ ਵਧੀਆ।
ਇਹਨੂੰ ਬੁਲਾ ਕੇ ਦਿਖਾਉਣਾ ਯਾਰ ਆਪਾਂ ਨੇ, ਕਿਉਂਕਿ ਜਿਹੜੀ ਚੀਜ਼ ਸਹੀ ਆ ਉਹਨੂੰ ਸਹੀ ਕਹਿਣਾ, ਠੀਕ ਨੀ?
ਸਹੀ ਕਹਿ ਹਾਂ, ਸਾਨੂੰ ਬੀਜ ਕਾਹਤੇ ਹੋਰ ਦਿੱਤਾ, ਇਹਦਾ ਦੇਸੀ ਜਿਹਾ ਦੇ ਦਿੱਤਾ, ਕੋਈ ਕਿਸੇ ਨੂੰ ਹਿੱਲੇ ਨਹੀਂ ਰਹੇ, ਕੌਣ ਕਹਿ ਦੂਗਾ।
ਵੀ ਆਹ ਕਿਆ ਚੱਕਰ ਆ। ਉਰੇ ਨਹੀਂ ਲਾਏ ਵੇ ਤੇ ਇਹਦੇ ਵਾਲੇ ਚ ਉਹਨੇ, ਪਿਮਕੋ ਵਾਲੇ ਨੇ ਆ ਇੱਥੇ ਨਹੀਂ ਲਾਏ ਕੈਂਪੀ ਦੇ ਪਿਛਲੇ ਸਾਲ ਉੱਥੇ ਦੇ ਲਿੱਤਾ ਤਾ ਜ਼ਿਆਦਾ, ਐਤਕੀ ਵੀ ਲਾਇਆ।
ਕਿਹਦੇ? ਕੈਂਪੀ ਦੇ, ਹਾਂ ਹਾਂ ਹਾਂ। ਤੇ ਉਹ ਯਾਰ ਆਹ ਗਬਲੇ ਤਾਂ ਐਂ ਲੱਗੀ ਜਾਂਦੇ, ਇਸ ਵਾਰੀ ਲਾਈ ਆਹ ਲਾਈਨ ਦੋ ਤਿੰਨ ਲਾਈਨਾਂ ਤਾਂ।
ਉਹ ਦੇਖ ਬੂਟਾ ਕੁਛ ਵੀ ਨਹੀਂ ਯਾਰ ਇਹ ਤਾਂ। ਨਾਲੇ ਇਹ ਛਿਟੀ ਛੋਟੀ ਤੀ, ਐਂ ਵੀ ਨਹੀਂ ਹੈਗਾ ਵੀ ਛਿਟੀ ਬੜੀ ਤੀ, ਉਹ ਜਿਹੜੀ ਛਿਟੀ ਬੜੀ ਤੀ ਉਹ ਵਧੀਆ ਚੱਲੀ ਵੀ ਆ।
ਪਿਛਲੀ ਵਾਰ ਮੈਂ ਕਹਿੰਦਾ ਗੋਭੀ ਸਰੋਂ ਲਾਈ ਵੀ ਤੀ ਤੇ ਉੱਪਰ ਹੈ ਨਾ, ਤੇ ਗੋਭੀ ਸਰੋਂ ਕਰਕੇ ਤਾਂ ਹੋਰ ਵੀ ਫਰਕ ਪੈਣਾ ਚਾਹੀਦਾ ਯਾਰ।
ਹਾਂ, ਗੋਭੀ ਸਰੋਂ। ਹੂੰ, ਰੇਹ ਪਾਣੀ ਯਾਰ ਬਰਾਬਰ ਪਿਆ, ਸਾਰਾ ਕੁਝ ਬਰਾਬਰ ਆ, ਗੰਨਾ ਬਰਾਬਰ ਖੜਾ।
ਹੂੰ ਗੰਨਾ ਕਿੰਨਾ ਤਕੜਾ ਖੜਾ ਗੰਨਾ
ਹੂੰ, ਬਸ ਬੁਲਾ ਕੇ ਉਹਨੂੰ ਦਿਖਾਉਣਾ ਯਾਰ ਵੀ ਕਿਆ ਚੱਕਰ ਆ ਇਹ।
ਬਾਈ, ਬੀਜ ਨਹੀਂ ਸਹੀ ਹੈਗਾ।
ਤੇ ਬਾਕੀ ਕਰੀਏ ਹੁਣ ਸ਼ੁਰੂ, ਮਾਰੀਏ।
ਹੋ ਜੂ ਹੋ ਜੂ ਬਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੱਲ ਵੀ ਅੱਧੀ ਸਾਰ ਗਿਆ ਬਾਈ ਇਹ। ਸਾਰ ਗਿਆ ਸਾਲਾ, ਗਲਾਵਣੀ ਨੂੰ ਲੜਦਾ ਏ।
ਹੈਂ, ਨਾ ਖਿਲਾ ਦੇਣਾ।
ਮੈਨੂੰ ਨਹੀਂ ਪਤਾ ਕਿੰਨੀ ਉਹਦੇ। ਠੀਕ ਹੈ ਪਟਾਈ ਤੇਰੀ, ਪਟਾਈ ਤੇਰੀ ਠੀਕ ਹੈ।
ਹੈਂ, ਇੱਕ ਆਹ ਸਾਈਡ ਘੱਟ ਲੱਗਦੀ ਯਾਰ, ਪਤਾ ਨਹੀਂ ਕਿਆ ਚੱਕਰ।
ਕਾਹਤੇ
ਦੂਈ ਸਾਈਡ ਨੂੰ ਜੇ ਥੱਲਦੇ ਨਾ, ਹੁਣ ਇੱਧਰ ਤੇ ਜਾਣਾ ਫਿਰ ਤਾਂ ਬਹੁਤ ਆ ਦੇਖਣਾ।
ਫੇਰ ਇੱਕ ਸਾਈਡ ਤੇ ਲਾਈਏ ਤਾਂ ਕਿ
ਐ ਘੁਮਾ ਕੇ ਲਿਆਵਾਂ।
ਹਾਂ ਘੇਰੇ ਦਾ ਉਤਾਰ ਲਾ, ਘੇਰਾ ਧਾਰੂ ਧਾਰ ਲਾ, ਕੰਪਿਊਟਰ ਤਾਂ ਕਰਨਾ ਹੀ ਹੈ।
ਹਾਂ,
ਘੇਰਾ ਦਾ ਉਤਾਰ ਲਾ ਇਹਨੂੰ।
ਫੇਰ ਲੋਟ ਆਉਣਾ।
ਹਾਂ ਯਾਰ ਰੂਟਾ ਬੀਟਾ ਧਰ ਦੇ ਆਪਾਂ।
ਆਹੋ, ਉੱਧਰਲੀ ਸਾਈਡ ਪਤਾ ਨਹੀਂ ਇਹ ਕਿਆ ਚੱਕਰ ਆ, ਆਹ ਸਾਈਡ ਨਹੀਂ ਲੱਗਦੀ ਇੰਨੀ, ਉੱਧਰ ਨਹੀਂ ਪਟਾਈ।
ਚੱਲ ਠੀਕ ਹੈ, ਦੇਖ ਦੇਖ ਲੈ ਜਿੱਦਾਂ ਤੈਨੂੰ ਲੋਟ ਲੱਗਦਾ।
ਮਿੱਟੀ ਤਾਂ ਉਹ ਆ ਦੇਖ ਗੰਡਾਸੇ ਯਾਰ, ਉਹਨੂੰ ਕਹਿ ਦਿੱਤਾ ਅੱਗੇ ਮੈਂ ਬਈਆਂ ਨੂੰ, ਬਈਏ ਲੈ ਕੇ ਤੁਹਾਡੇ ਤੇਰੇ ਵਾਲਾ ਵੀ ਉਹਦਾ ਕੋਲੇ ਆ, ਜਿਹੜੇ ਇਹਨਾਂ ਦੇ ਰਹਿੰਦੇ ਆ।
ਗੜਾਸਾ ਮਿਲ ਗਿਆ ਤੈਨੂੰ? ਕਿਹਨੂੰ? ਹਾਂ ਕਿਹੜੇ ਕੋਲ ਹੈ?
ਉਹ ਇਹਦੇ ਵਾਲਾ ਉਹਨੇ ਦਿੱਤਾ ਪਿਆ ਜੱਗੇ ਪੰਡਤ ਨੇ, ਉਹਦਾ ਵੀ ਲੈ ਕੇ ਗਾਹਾਂ। ਮੈਂ ਕਿਹਾ ਤੂੰ ਸਾਰੇ ਪਿੰਡ ਦੇ ਗੰਡਾਸੇ ਲੈ ਕੇ ਗਾਹਾਂ। ਮੈਂ ਸਵੇਰੇ ਕੇ ਲੱਗੇ ਵੇ ਕਿਸੇ ਦਾ ਗੰਨਾ ਉਹ ਕਰਨ।
ਕਿੱਥੇ ਨੂੰ ਗਏ ਆ ਲੈ ਕੇ?
ਮੈਂ ਕਿਹਾ ਬਾਈ ਕਹਿ ਕਹਿ ਤਾ ਉਹਨੂੰ ਮੈਂ ਮੈਂ ਕਿਹਾ ਬਾਈ ਸ਼ਾਮ ਨੂੰ ਉਰੇ ਮੋਟਰ 'ਤੇ ਸਾਰੇ ਗੰਡਾਸੇ ਫੜਾ ਕੇ ਜਾ, ਕਹਿ ਦਿੱਤਾ ਮੈਂ।
ਉਹ ਫਿਰ ਸਾਡੇ ਗੜਾਸੇ ਥੋੜੋ ਲਿਆਣੇਗਾ ਕਿਸੇ ਤੇ, ਕਿ ਅਸੀਂ ਤੁਹਾਨੂੰ ਦਿੱਤੇ ਗਏ। ਹਾਂ ਕਹ ਸਾਡੇ ਗੜਾਸੇ ਥੋੜੋ ਦਊਂਗੇ ਗਾਹਾਂ ਤੁਸੀਂ ਯਾਰ।
ਕਰ ਦੇਣਾ ਆਪਾਂ ਨੇ ਸ਼ਾਮ ਨੂੰ ਨਾ, ਕੱਲ੍ਹ ਨੂੰ ਕਰਨਾ ਬੀਜ ਦੇਣਾ, ਲੇਜ਼ਰ ਲਗਾ ਦੇਣਾ, ਲਾਏ ਵੇ ਵੱਢਣ ਗੰਨਾ ਜੱਗੇ ਨਾਲ ਦੇ ਵੀ ਲੱਗੇ ਵੱਢਣ।
ਠੀਕ ਆ ਬਈ ਤੋਂ ਕੱਲ ਨੂੰ ਇਹਨਾਂ ਇਹਨੇ ਗਏ ਆਹ ਇਹਨਾਂ ਤਾਂ ਕਰਤਾ ਉੱਥੇ ਪਚਾਨਵੇਂ।
ਹਾਂ ਹਾਂ,
ਠੀਕ ਹੈ, ਇਹਦੇ ਤਾਂ ਪਰਚੀ ਆਉਣੇ ਵਾਲੀ ਹੈ।
ਇਹ ਤਾਂ ਸਿੱਟਣਾ, ਇਹਦਾ ਪਰਚੀ ਆਉਣੀ ਆ,
ਉਹ ਦੋ ਰਹਿ ਗਈਆਂ, ਇੱਕ ਪਰੇ ਪਾ ਦੇ ਸਾਰੇ ਹੀ।
ਹੋ ਜੂ।
ਚਲੇ ਜਾਣਾ ਕਿੰਨਾ ਕਾ ਇਹ? ਤੇਰੀਆਂ ਦੋ ਆ, ਅੱਸੀ ਅੱਸੀ ਸੱਤਰ ਸੱਤਰ ਕੁਆਂਟਲ ਦੇ ਦੋ ਹੋਣੀਆਂ ਤੇਰੀਆਂ। ਨਹੀਂ ਇੱਕ ਪਰੇ ਪਾ ਦੇ ਲੈਣੀ।
ਰਸਤਾ ਰੱਖਣਾ ਰਸਤਾ
ਡੇਢ ਸੌ ਕੁਆਂਟਲ ਕਿੰਨਾ ਹੈ ਤੇਰਾ?
ਬਾਅਦ ਆਣਾ, ਬਾਅਦ ਚ ਵਿੱਚੇ ਲੇਜ਼ਰ ਕਰਕੇ ਪੱਧਰਾ ਕਰਕੇ ਛੱਡ ਦੇਣਾ, ਫਿਰ ਬੂਟੇ ਲਾ ਦੇਣੇ, ਉਹ ਫਿਰ ਬੀਜ ਦੋਗੇ, ਅਠੱਤੀ ਦੀ ਫਾਂਟ ਬੀਜ ਦੋਗੇ।
ਉਹ ਇਹਨੂੰ ਕਿਹਾ, ਇਹਨੂੰ ਮੈਂ ਕਿਹਾ ਵੀ ਚੜਾਈ ਨਾ ਪੱਟੀ ਉਹ ਬਾਕੀ ਦੀ ਤਾਂ ਘੁਮਾ ਦੇ।
ਹਾਂ,
ਇਹਨੂੰ ਤਾਂ ਜ਼ਿਆਦਾ ਲੀਹ ਬਣ ਜਣੀ, ਇਹਨੂੰ ਕਿਹਾ ਹਾਂ ਹੈ
ਇਹ ਤਾਂ ਲੇਜ਼ਰ ਹੋਣਾ ਹੀ ਟਾਈਟ ਹੋਈ ਜਾਣਾ ਫਿਰ ਤਾਂ। ਇਹ ਤਾਂ ਰੱਖਣੀ ਪੱਕੀ ਉਹ।
ਆਹ ਨਾ ਉਹ ਚਾਰ ਫੁੱਟ ਦਾ ਛੇੜੀ ਉਹਨੂੰ।
ਨਹੀਂ ਨਹੀਂ, ਉਹ ਤਾਂ ਰੱਖਣੀ ਪੱਕੀ, ਥੋੜੀ ਜਿਹੀ ਉਹਨਾਂ ਤੇ ਚੱਕ ਦੇਣੀ, ਬਾਕੀ ਰੱਖ ਦੇਣੀ।
ਬਸ ਠੀਕ ਹੈ।
ਤੁਸੀਂ ਕਿੱਧਰ ਘੁੰਮਦੇ?
ਅਸੀਂ ਭਈਆਂ ਬਜਾ ਕੇ ਜਵੀ ਵੜਦੇ ਤੇ।
ਅੱਛਾ, ਲੱਗੇ ਪਏ ਆ।
ਹਾਂ
ਆਹੋ, ਆਉਣਾ ਤਾਂ ਉਹ ਕਹਿੰਦਾ ਤਾਂ ਕਹਿੰਦਾ ਸ਼ਾਮ ਨੂੰ ਉਹਦਾ ਨਾ ਗੇੜਾ ਲਾਉਣਾ।
ਆਹੋ ਠੀਕ ਹੈ, ਚੱਲ ਖਿੱਚਦੇ ਕੰਮ, ਅਸੀਂ ਵੀ ਜਾਣਾ।
ਹੂੰ, ਬਾਹਰ ਲੱਗਿਆ ਪਿਆ ਮੈਂ।
ਖਿੱਚਦੇ ਖਿੱਚਦੇ।
ਲਓ ਜੀ, ਲਾਪਰੀ ਤੇ ਲੱਗਿਆ ਹੋਇਆ ਗੰਨਾ, ਕਹਿੰਦਾ ਮੈਂ ਚਲਾ ਕੇ ਦੇਖਾਂ। ਤੇ ਬਾਕੀ ਬਈ ਹੁਣ ਚੱਕਰ ਚੁੱਕਰ ਨਹੀਂ ਇੱਕਣਾ ਤੋੜਦਾ ਜਿੱਕਣਾ ਪਹਿਲਾਂ ਤੋੜਦਾ ਤਾ ਨਾ ਚੱਕਰ, ਉਹ ਕੰਮ ਨਹੀਂ ਹੁਣ ਕਰਦਾ। ਪਹਿਲਾਂ ਚੱਕਰੇ ਬਹੁਤ ਤੋੜਦਾ ਤਾ, ਹੁਣ ਤੀਏ ਲੋਟ ਚੌਥੇ ਲੋਟ ਐਨ ਵਧੀਆ ਚੱਲਦਾ। ਤੀਏ ਤਾਂ ਇੱਕ ਪਰਸੈਂਟ ਵੀ ਨਹੀਂ ਤੋੜਦਾ, ਵੀ ਪੰਜਾਹ ਚੱਕਰ ਵੀ ਨਹੀਂ ਤੋੜਦਾ। ਚੌਥੇ ਜਿਹੇ ਪੰਜਾਹ ਕੁ ਚੱਕਰ ਤੋੜ ਕੇ ਚੱਲਦਾ, ਜੇ ਜ਼ਿਆਦਾ ਜਮਾਂ ਹੀ ਥੱਲੇ ਰੁਕ ਜਾਂਦਾ ਫਸਦਾ ਉਹ ਕਿਤੇ ਪਲਟਾਵਾਂ। ਬਹੁਤ ਸੋਹਣਾ ਚੱਲਦਾ ਫਿਰ। ਤੇਲ ਦੀ ਵੀ ਬਾਈ ਮੈਨੂੰ ਜਿੱਥੇ ਤੱਕ ਲੱਗਦਾ ਵੀ ਚਾਰ ਲੀਟਰ, ਸਾਢੇ ਤਿੰਨ ਚਾਰ ਲੀਟਰ ਆਹ ਕੁਛ ਖਾ ਰਿਹਾ ਜਿੱਥੇ ਤੱਕ ਹੁਣ ਅੰਦਾਜ਼ਾ ਮੇਰਾ। ਬਾਕੀ ਪ੍ਰੋਪਰ ਆਪਾਂ ਖੇਤ ਪਾ ਕੇ ਚੈੱਕ ਕਰਾਂਗੇ, ਕਿੱਲੇ ਪਰ ਚੱਲਾਂਗੇ ਤਵੀਆਂ ਪਰ। ਲਓ ਜੀ, ਪਚਾਨਵੇਂ ਪਰੇ ਮੁੜ ਕੇ ਆਉਣਾ ਪੈ ਗਿਆ ਫੇਰ। ਤੇ ਭਾਈ ਉਹ ਬੀਜ ਨਹੀਂ ਲੋਟ ਲੱਗਿਆ, ਬੰਦੇ ਨਹੀਂ ਮੰਨਦੇ ਘੜਨੇ ਨੂੰ ਹੈਗਾ। ਤੇ ਇੱਕ ਗਿਰਿਆ ਪਿਆ ਬਹੁਤ ਉਹ, ਤੇ ਹੌਲਾ ਗੰਨਾ ਬਹੁਤ ਆ। ਤੇ ਇੱਧਰ ਜੱਗੇ ਇਹਨਾਂ ਦਾ ਬੀਜ ਘੜਨ ਲੱਗੇ ਪਏ ਆ ਇਹ ਪੰਮੇ ਵਾਲੇ ਬੰਦੇ, ਜਿਹੜੇ ਬੱਬੇ ਦੀ ਮੋਟਰ ਪਰ ਰਹਿੰਦੇ। ਇੱਦਾਂ ਤਾਂ ਹੀ ਫਿਰ ਆਪਾਂ ਨੇ ਹੁਣ ਕਹਿ ਦਿੱਤਾ ਇਹਨਾਂ ਨੂੰ, ਕੱਲ੍ਹ ਨੂੰ ਇਹਨਾਂ ਨੇ ਬੀਜ ਆਪਣਾ ਘੜ ਦੇਣਾ। ਹੂੰ ਠੀਕ ਆ, ਚੌੜਾ ਹੋਇਆ ਤੁਹਾਡਾ। ਇੱਧਰ ਇਹਨਾਂ ਨੇ ਤੀਹ ਕੁ ਭਰੀਆਂ ਉੱਧਰ ਘ ਘੜਤੀਆਂ, ਬਾਕੀ ਆਹ ਲੱਗੇ ਵੇ ਘੜਨ। ਤੇ ਪਚਾਨਵੇਂ ਬਾਈ ਬੀਜਣਾ ਪੈਣਾ ਹੁਣ ਆਪਾਂ ਨੂੰ ਵੀ। ਫਿਰ ਆਪਾਂ ਨੇ ਤਾਂ ਐਂ ਸੋਚਿਆ ਵੀ ਚੱਲ ਵੀ ਕੱਲ੍ਹ ਜੱਗੇ ਨੇ ਹੀ ਪਚਾਨਵੇਂ ਬੀਜ ਦੇਣਾ, ਮੈਂ ਅਠਾਰਾਂ ਵੀ ਮਿਕਸ ਜਿਹਾ ਅੱਧਾ ਅੱਧਾ ਫਿਰ ਬੀਜ ਲਿਆ ਕਰੂੰਗੇ ਜਿਵੇਂ ਵੀ ਹੋਇਆ। ਪਰ ਨਹੀਂ, ਪਚਾਨਵੇਂ ਹੀ ਬੀਜਣਾ ਪੈਣਾ ਆਪਾਂ ਨੂੰ। ਉਹ ਜੱਗੇ ਇੱਧਰ ਅਠੱਤੀ ਆ ਵੱਟ ਤੇ ਪਰਾਂ ਦੱਸਦੀ ਇਹਨਾਂ ਨੂੰ। ਅੱਛਾ ਹਾਂ ਭਾਈ, ਇਹਨੇ ਪੰਮੇ ਦਾ ਵੀ ਬੀਜਿਆ।
ਬਾਕੀ ਹੁਣ ਲੱਗੇ ਵੇ ਆ ਘੜਨ ਇਹ, ਤੇ ਫਿਰ ਕੱਲ੍ਹ ਨੂੰ ਆਪਣੀ ਵਾਰੀ ਆ ਜਾਣੀ, ਰੇਹ ਰੂ ਪਾਉਣੇ ਆ ਇਹਨੂੰ। ਮੈਂ ਤਾਂ ਹੀ ਪਲਟਾਵੇਂ ਛੱਡ ਗਿਆ, ਮੈਂ ਪਹਿਲਾਂ ਇਹਨਾਂ ਨੂੰ ਸਾਂਭ ਲਵਾਂ ਅੱਜ।
ਸਤਿ ਸ੍ਰੀ ਅਕਾਲ।
ਹੂੰ
ਇਹ ਤਾਂ ਕਿਤੇ ਨਹੀਂ ਜਾਂਦੇ, ਇਹ ਤਾਂ ਮੈਂ ਇਹਨਾਂ ਨੂੰ ਸਵੇਰੇ ਕਹਿ ਦਿੱਤਾ ਤਾ, ਮੈਂ ਉਹਦਾ ਵੀ ਬੀਜਿਓ।
ਅੱਛਾ। ਹੂੰ ਉਹ ਆਪਣੇ ਵਾਲੇ ਆਉਂਦੀ ਉਹ ਨਹੀਂ,
ਬੰਦੇ ਪਾਰਟੀ ਸਾਡੀ ਭਾਈ ਮੋਟਰ ਪਰ ਪਾਰਟੀ ਆਈ ਨਹੀਂ, ਦੋ ਬੰਦੇ ਆ, ਕੁਛ ਨਹੀਂ ਕਰਦੇ, ਦੋ ਬੰਦਿਆਂ ਦੇ ਕੁਛ ਨਹੀਂ ਹੋਣਾ।
ਦੋ ਬੰਦਿਆਂ ਦੇ ਕਿੱਥੇ ਹੁਣ, ਦੋ ਵੀ ਗਿਆ, ਇੱਕ ਤਾਂ ਉਹਦੇ ਨਾਲ ਜਾਂਦਾ ਏ, ਇੱਕ ਵਿਹਲਾ ਮਾੜਾ ਮੋਟਾ ਮਿਲਦਾ ਦਿਹਾੜੀ ਦੱਪਾ।
ਇਹਨਾਂ ਨੇ ਰੇਹ ਪਾਇਆ ਤਾਂ ਪਹਿਲਾਂ ਮੇਰਾ, ਪਹਿਲਾਂ ਕਹਿੰਦੇ ਅਸੀਂ ਬੀਜਣਾ ਨਹੀਂ ਆਉਂਦਾ, ਇਹ ਨਹੀਂ ਆਉਂਦਾ, ਫੇਰ ਇਹਨਾਂ ਨੇ ਦਲਵੀਰ ਦੇ ਬੀਜਣ ਲੱਗ ਗਏ।
ਅੱਛਾ। ਹਾਂ
ਮੈਂ ਹੁਣ ਕਿੱਥੇ ਗਏ, ਕੋਈ ਗੱਲ ਨਹੀਂ ਬੀਜ ਦੋਗੇ ਤੁਹਾਡਾ ਵੀ।
ਹਾਂ।
ਫੇਰ ਕਹਿੰਦੇ
ਨਾ ਹੁਣ ਤਾਂ ਖਾਸੇ ਜਣਿਆਂ ਦਾ ਬੀਜਤਾ ਨੇ, ਭੋਲੂ ਦਾ ਵੀ ਬੀਜਿਆ, ਸਾਰਿਆਂ ਦਾ ਸਭ ਤੋਂ ਵਧੀਆ ਇਹ।
ਇਹਨਾਂ ਨੇ ਹਾਂ, ਮੈਂ ਵਧੀਆ ਕੰਮ ਆ। ਹਾਂ ਨਾ ਮੋਟੀ ਦਿਹਾੜੀ ਪੈਂਦੀ।
ਹਾਂ, ਮੋਟੀ ਦਿਹਾੜੀ ਪੈਂਦੀ ਹੈ। ਕਿਆ ਰੇਟ ਚੱਲਦਾ ਹੁਣ ਬਿਜਾਈ ਦਾ?
ਬਾਕੀ ਕਿਹਦਾ ਬਿਜਾਈ ਦਾ, ਬਿਜਾਈ ਦਾ ਪਤਾ ਨਹੀਂ ਕੋਈ ਰੇਟ, ਜਿਹੜਾ ਰੇਟ ਹੋਊਗਾ ਉਹੀ ਆਊ।
ਹਾਂ, ਜਿਹੜਾ ਰੇਟ ਹੋਊਗਾ ਉਹੀ ਦੇਣਾ ਆਪਾਂ ਨੂੰ ਤਾਂ ਚੱਲ।
ਪਹਿਲਾਂ ਪਿਛਲੇ ਸਾਲ ਅਸੀਂ ਬੀਜਿਆ ਦਾ, ਪਿਛਲੇ ਸਾਲ ਕਿਆ ਜਦ ਜੀਰੀਆਂ ਚ ਬੀਜਿਆ ਦਾ ਸਰੋਂ ਵਾਲਾ, ਜਾਂ ਬਿਆਲੀ ਕੁ ਸੌ ਰੁਪਇਆ ਦਿੱਤਾ ਦੂਆਂ ਦਾ, ਹੁਣ ਪੰਤਾਲੀ ਕੁ ਸੌ ਹੋਊਗਾ, ਹੋਰ ਕਿੰਨਾ।
ਆ ਜੀਰੀ 'ਚ ਹਾਂ ਸਰੋਂ ਆਹੋ ਇੰਨਾ ਕੁ ਆ।
ਰਾਸ਼ਨ ਵੀ ਦਿੱਤਾ ਸੀ ਇਹਨਾਂ ਨੂੰ, ਰੋਟੀ ਪਾਣੀ ਇਹਨਾਂ ਨੇ ਬਣਾ ਲਿਆ ਆਪਣਾ, ਰਾਸ਼ਨ ਰਾਸ਼ਨ ਦੇ
ਠੀਕ ਤੇ ਚਾਰੇ ਬੰਦੇ ਕਿ ਪੰਜ?
ਹੈ। ਪੰਜ ਤੇ ਇੱਕ ਬਿਮਾਰ ਪਿਆ ਮੈਂ ਮੋਟਰ ਪਰ, ਕਹਿੰਦੇ ਕੱਲ ਲੱਗ ਜਾਣਾ, ਕੱਲ ਵੜ ਦੇਣਾ ਅੱਧਾ ਤਾਂ ਗੰਨਾ ਤੇਰਾ।
ਆਹੋ ਫਿਰ ਮਾੜਾ ਮੋਟਾ ਰੋਟੀ ਪਾਣੀ ਕਰ ਲੈਂਦਾ। ਹੂੰ
ਹੁਣ ਹੋ ਗਈਆਂ ਪੈਂਤੀ ਭਰੀਆਂ ਉੱਧਰ ਹੋ ਗਈਆਂ ਸਮਝ, ਚੱਲ ਅੱਧਾ ਅੱਧਾ ਘੜਤਾ ਇਹਨਾਂ ਨੇ।
ਹੂੰ ਅੱਧ ਕੱਢ ਲਿਆ। ਐਂ ਤਾਂ ਮਾਰਨਾ ਮਿੰਟੋ ਮਿੰਟ, ਗੰਨਾ ਵੀ ਐ ਥੋਂ ਤੇ ਹੁੰਦਾ, ਨਵੇੜ ਦੇਣਾ।
ਇਹਨਾਂ ਨੇ ਦੋ ਘੰਟੇ ਤੱਕ ਇਹਨਾਂ ਨੇ ਨਿਬੇੜ ਦੇਣਾ ਕੰਮ, ਦੋ ਘੰਟੇ ਤੱਕ ਲੱਦ ਕੇ ਜਿੰਨਾ ਕੁ ਅੱਜ ਸਿਆੜ ਕੱਢ ਹੋਏ, ਜਿੰਨਾ ਕੁ ਬੀਜ ਹੋਇਆ ਅੱਜ।
ਆਹੋ ਕੰਡਾ ਕੁੰਡਾ
ਬਾਕੀ ਮੀਂਹ ਦੱਸਿਆ ਹੋਇਆ ਕੱਲ ਨੂੰ ਥੋੜਾ ਬਹੁਤਾ,
ਦੇ। ਮੈਂ ਵੀ ਤਾਂ ਹੀ ਲੱਗਿਆ ਵਾ ਹੁਣ ਲੇਜ਼ਰ ਕਰਵਾਈਏ, ਚੱਲ ਚੱਲੀਏ ਆਪਾਂ ਵੀ।
ਇੱਕ ਬੂਟੇ ਲਾਉਣੇ ਆ ਲੇਟ ਹੁੰਦਾ
ਉਹੀ ਤਾਂ ਹੈ, ਬੂਟੇ ਮੇਰੇ ਤਾਂ ਬਹੁਤ ਪੱਤੇ ਨਿਕਲੇ, ਤੁਹਾਡੇ ਤਾਂ ਘੱਟ ਆ, ਮੇਰੇ ਤਾਂ ਪੱਤੇ ਹੀ ਬਹੁਤ ਨਿਕਲੇ।
ਹੈਂ।
ਮੈਂ ਤਾਂ ਹੀ ਤਾਂ ਹੁਣ ਕਰਦਾ ਮੈਂ ਦਮ ਦਮ ਹੈਂ।
ਪਾਣੀ ਲਾ ਦੇਵੇ, ਸੁਕਾ ਦੇ ਖੇਤ ਨੂੰ ਐ ਉਹਨੂੰ ਤਾਂ ਪਾਣੀ ਲਾਉਣਾ ਪੈ ਗਿਆ, ਪਾਣੀ ਲਾ ਦੇ ਬਾਅਦ ਭਾਈ ਦੇਖੂਗਾ।
ਕਿਹਨੂੰ? ਖੇਤ ਨੂੰ ਨਾ ਪਾਣੀ ਤਾਂ ਲਾਉਣਾ ਹੀ ਆ, ਪਾਣੀ ਤਾਂ ਲਾਏ ਦੇਣਾ ਆ। ਪਾਣੀ ਮੈਂ ਪਤਾ ਕਿਆ ਕਰਨਾ, ਮਿੱਟੀ ਪੈਰਾਂ ਨਾਲ ਪਾ ਕੇ ਉਹਤੇ ਬਾਅਦ ਪਾਣੀ ਲਾ ਕੇ ਜਿੱਦਾਂ ਬੱਤ ਜਿਹਾ ਆ ਗਿਆ ਨਾ ਪਤਲਾ ਪਤਲਾ, ਰੂਟਾਵੇਟਰ ਫੇਰ ਦੇਣਾ, ਕੱਖ ਨਹੀਂ ਹੋਊਗਾ।
ਹਾਂ ਡੈਡੀ ਨੂੰ ਵੀ ਕਿਹਾ ਤਾਂ, ਡੈਡੀ ਕਹਿੰਦਾ ਇੰਨਾ ਕਿੰਨੇ ਕੁ ਮਿੱਟੀ ਪਾਉਂਗੇ,
ਨਹੀਂ ਨਹੀਂ, ਪੈਰਾਂ ਨਾਲ ਕਿੰਨਾ ਟਾਈਮ ਲੱਗਦਾ ਜੇ ਕਿ ਉਹ ਰੂਟਾਵੇਟਰ ਠੀਕ ਆ ਨਾ, ਚਲਾ ਕੇ ਦੇਖ ਲੈ, ਵੱਟ ਦੇ ਉੱਪਰ ਘੁਮਾਈ ਜਾਣਾ, ਦੋਹੇ ਸਾਈਡ ਮਾਰੀ ਜਾਣੀ ਪਤਲੀ ਪਤਲੀ ਮਿੱਟੀ।
ਉਹ ਦੇਖੂਗੇ ਚਲਾ ਗਿਆ, ਉਹ ਦੇਖੂਗੇ ਅੱਜ।
ਡੈਮੋ ਐ ਸਹੀ, ਹੋਰ ਨਹੀਂ ਕੰਮ ਆਈ ਕਰ ਲਈ ਉਹਦੇ ਨਾਲ।
ਹਾਂ ਚਲੋ ਉਹ ਵੀ ਦੇਖੂਗੇ।
ਤੇ ਹੂੰ
ਉਹ ਇੰਨੇ ਪੋਲੇ ਚ ਤਾਂ ਇਹੋ ਜਿਹੇ ਕੈੜੇ ਚ ਨਹੀਂ ਚੱਲਣਾ।
ਆਹ ਕੈੜੇ ਚ ਨਹੀਂ ਚੱਲਣਾ, ਪੋਲੇ ਚ ਤਾਂ ਉਹਨੇ ਭਗਾ ਭਗਾ ਸਿੱਟਣੀ ਮਿੱਟੀ।
ਹਾਂ ਪੋਲੇ ਚ
ਚੱਲ ਦੇਖਦੇ ਬਾਕੀ ਜਿਵੇਂ ਵੀ ਹੋਇਆ, ਚੱਲੀਏ ਫਿਰ।
ਹਾਂ ਚੱਲੀਏ, ਡੋਲੂ ਮੇਰੇ ਚਾਹ।
ਆ ਲਓ ਬਈ, ਪਲਟਾਵੇਂ ਤਾਂ ਮਾਰਤੇ ਤੇ ਆਪਾਂ ਨੇ, ਤੇ ਹੁਣ ਹਲ ਪਾ ਕੇ ਲਿਆਂਦੇ ਆ, ਹਲ ਮਾਰਨੇ ਤੇ। ਬਾਕੀ ਇੱਧਰ ਸਾਰੀ ਮਿੱਟੀ ਕੱਢ ਦਿੱਤੀ ਆਪਾਂ ਨੇ ਵਿੱਚੋਂ।
ਇਹ 'ਚ ਪਹਿਲੀ ਵਾਰੀ ਵੱਜੇ ਪਲਟਾਵੇਂ, ਆਹ ਖੇਤ ਰਹਿੰਦਾ ਤਾਂ ਬਾਕੀ ਦੇ ਵੱਜੇ ਵੇ ਸਾਰੇ। ਇੱਧਰੋਂ ਸੱਤ ਸੌ ਪੈਂਤੀ ਜਾਂਦਾ ਕੱਖ ਵੱਢਣ। ਤੇ ਹੁਣ ਜੱਗਾ ਵੀ ਆਉਣ ਲੱਗਿਆ ਪੰਡਤ, ਪੰਮੇ ਬਾਈ ਤੇ ਥੋੜ੍ਹਾ ਜਿਹਾ ਕਰਦਾ ਉਹ ਇੱਥੇ ਘਲਾੜੀ ਲਾਉਂਦੇ ਉੱਥੇ, ਤੇ ਆਪਾਂ ਜਾਨੂੰ ਪਾੜ ਪਾ ਦਈਏ ਹਲਾਂ ਦੀ, ਫਿਰ ਪੂਰੀ ਖੜਾ ਲੈਣੀ ਟਰੈਕਟਰ, ਜੇ ਲੋੜ ਹੋਈ ਫੇਰ ਮਾਰ ਦਾਂਗੇ। ਤੇ ਅੱਗੇ ਇਹਨਾਂ ਦੀ ਬਿਜਾਈ ਹੋਣੀ ਹੁਣ ਗੰਨੇ ਦੀ, ਲੈਣ ਗਿਆ ਜੱਗਾ। ਤੇ ਬਾਕੀ ਹੁਣ ਕਰਦੇ ਆ। ਲਓ ਵੀ ਪੰਡਤ ਲੱਗ ਗਿਆ ਤੇ ਬਾਕੀ ਪਾੜ ਪਾ ਤੇ ਆਪਾਂ ਨੇ ਟਰੈਕਟਰ ਉਰੀ ਖੜਾ ਲਿਆ ਆਪਾਂ ਨੇ। ਬਾਕੀ ਕੰਮ ਨਿਬੇੜ ਕੇ ਫਿਰ ਲੈ ਕੇ ਜਾਊਂਗੇ ਹੁਣ ਤਾਂ ਕਰਾ ਕੇ ਲੇਜ਼ਰ, ਫਿਰ ਕੱਲ੍ਹ ਨੂੰ ਰੇਹ ਜੋਗੇ ਕਰ ਦੇਣੇ ਭਈਏ, ਕੱਲ੍ਹ ਨੂੰ ਰੇਹ ਪੈਂਦਾ ਹੋ ਜਾਊਗਾ। ਲਓ ਵੀ ਸਾਡੇ ਦਰਮਿਆਨ ਸੱਤ ਸੌ ਪੈਂਤੀ ਪਹੁੰਚੇ ਨੇ।
ਸਤਿ ਸ਼੍ਰੀ ਅਕਾਲ ਜੀ।
ਵੱਢਿਆ ਆ ਕੱਖ
ਹਾਂਜੀ। ਇਹ ਪਾ ਦੇ ਹੁਣ ਇਹਦਾ।
ਹੁਣ? ਹਾਂ ਰੇ ਮੈਂ ਕਰ ਲਏ ਉਹ ਬੰਦੇ ਜਿਹੜੇ ਤੇਰੇ ਬੀਜ ਕੇ ਗਏ ਤੇ ਗੰਨਾ, ਉਹਨਾਂ ਹੀ ਗੰਨਾ ਬੀਜਣਾ।
ਅੱਛਾ।
ਅੱਗੇ ਡੈਡੀ ਨੂੰ ਇੱਕ ਦੋ ਦਿਨ ਲੇਟ ਕਰ ਦੇਣਾ ਉਹਦਾ ਵਾਲਾ ਗੰਨਾ, ਉਹ ਮੈਂ ਹੀ ਚੱਕਣਾ ਰੇ
ਪੰਦਰਾਂ। ਅੱਛਾ, ਗੱਗੇ ਵਾਲਾ।
ਅੱਗੇ ਨਾਲ। ਉਹਨੂੰ ਮੈਂ ਕਹਿਣਾ ਵੀ ਗਾਹ ਨੂੰ ਮੇਤੇ ਪਾ ਲਿਓ, ਵੀ ਨਹੀਂ ਮੇਤੇ ਨਹੀਂ ਤਾਂ ਮੁੱਲ ਲੈ ਕੇ ਦੇ ਦੂੰਗਾ, ਚੋ ਪੈਸੇ ਲੈ ਲਿਓ ਜਿਵੇਂ ਵੀ ਲੋਟ ਲੱਗਿਆ, ਕਿਉਂਕਿ ਮੈਨੂੰ ਰੇਹ ਤਾਂ ਪਾਉਣਾ ਪੈਣਾ ਇਹ 'ਚ ਪੂਰਾ ਸੁੰਨ ਕਰਕੇ ਫੇਰ ਲਾਉਣੇ ਬੂਟੇ।
ਆਹੋ। ਪਾ ਦੇ ਪਾ ਦੇ, ਤੁਹਾਨੂੰ ਕਰਦੇ ਹੁਣ ਇਹਨੂੰ।
ਬਾਕੀ ਲੱਗਿਆ ਵਾ ਬਾਈ ਦੋਹਰ ਸ਼ੁਰੂ ਕਰਿਆ ਹੁਣ।
ਵੀਹ ਦਿਨ ਪੰਦਰਾਂ ਦਿਨ ਤਾਂ ਮੀਂਹ ਦੱਸਿਆ ਹੋਇਆ।
ਹਾਂ ਪੰਦਰਾਂ ਕੱਲ੍ਹ ਨੂੰ ਵੀ ਦੱਸਿਆ ਹੋਇਆ ਸਵੇਰੇ, ਤਾਂ ਹੀ ਤਾਂ ਮੈਂ ਹੁਣ ਬੁਲਾਇਆ। ਮੈਂ ਇਹਨੂੰ ਕਿਹਾ ਮੈਂ ਆ ਜਾ ਬਾਈ ਆਪਣਾ ਨਿਬੇੜ ਦੇ ਕੰਮ।
ਫੇਰ ਉਹ ਪਾ ਲਾ, ਸਿਆੜ ਕੱਢਦੀ ਔਖੇ ਸੌਖੇ, ਫੇਰ ਫੇਰ ਕੋਈ ਚੱਕਰ ਨਹੀਂ ਮੀਂਹ।
ਹੈਂ ਛਿਆੜ ਦਾ ਕੱਢ ਦੇਣੇ ਫੇਰ ਨਹੀਂ ਥੋੜਾ ਹੀ ਦੱਸਿਆ ਵਾ, ਜ਼ਿਆਦਾ ਨਹੀਂ ਹੈਗਾ।
ਉਹ ਇਹਦਾ ਕਾ ਕਿਆ ਪਤਾ ਕਰਦਾ, ਖਬਰ ਪੈਣਾ ਹੀ ਨਹੀਂ।
ਆਹੋ ਇਹ ਵੀ ਹੈ, ਇਹ ਵੀ ਕੁਛ ਨਹੀਂ ਪਤਾ, ਮੌਸਮ ਤਾਂ ਐਂ ਤਾਂ ਸਹੀ ਵੀ ਹੋ ਜਾਂਦਾ ਇਹ ਦਿਨ ਚ, ਫੇਰ ਕਦੇ ਉਹ ਹੋ ਜਾਂਦਾ।
ਹਾਂ, ਆ ਤੈਨੂੰ ਦੇਖ ਕੇ ਤਾਂ ਲੱਗਦਾ ਨਹੀਂ ਮੀਂਹ ਪੈਣਾ।
ਹਾਂ ਉਹ ਕਰਨਾ ਬਰੇ ਪੈ ਜਵੇ ਫਿਰ ਤਾਂ ਨਾਲ ਲੱਗਦੀ ਬਾਹ ਕੇ ਉਹਨਾਂ ਨੂੰ ਗੰਨਾ ਵੱਢਣ ਭੇਜ ਦੇਣਾ ਮੈਂ
ਹਾਂ, ਉਹਨਾਂ ਨੇ ਗੰਨੇ ਨੂੰ ਟਾਈਮ ਲਾਉਣਾ। ਚਾਰ ਵਜੇ ਆਏ, ਕਿੰਨੇ ਵਜੇ ਆਏ?
ਗੰਨੇ ਨੂੰ। ਹੈਂ ਸਾਢੇ ਕੁ ਤਿੰਨ, ਡੇਢ ਕਿੱਲਾ ਆ ਸਾਰਾ ਮੋਟਰ ਕੱਢ ਕੇ।
ਉਹਨਾਂ ਉਹ ਗਏ ਹੋਏ ਆ ਵੱਢਣ, ਉਹਨਾਂ ਨੂੰ ਖੁੱਲਾ ਜਿਹਾ ਵੱਢ ਲਓ।
ਉਹ ਕਹਿ ਤਾ ਮੈਂ ਵਢਾਇਆ ਤਾਂ ਖੁੱਲਾ ਹੀ ਆ ਜੱਗੇ ਨਾਲ ਆ।
ਹਾਂ ਹਾਂ
ਮੈਂ ਕਿਹਾ ਜਿਹੜੀਆਂ ਭਾਰੀਆਂ ਬਚ ਕੇ ਇੱਧਰ ਪਾ ਲੂੰਗੇ।
ਹਾਂ
ਕਹਿੰਦਾ ਠੀਕ ਆ, ਸਾਨੂੰ ਆਏ ਆ ਕਹਿੰਦੇ ਵੀ ਅੱਜ ਜਿਹੜਾ ਇਹਦਾ ਮਾੜਾ ਮੋਟਾ ਨਿਬੜ ਜਵੇ। ਕਹਿੰਦਾ ਸਵੇਰੇ ਅਸੀਂ ਸਾਜਰੇ ਸਵੇਰੇ ਸਾਜਰੇ ਨਾ ਨਿਬੇੜ ਕੇ ਫਿਰ ਉਹ ਕਰਨਾ ਮੈਂ।
ਹਾਂ, ਕਿ ਅੱਜ ਕਿ ਅੱਜ ਬੀਜ ਵੱਢ ਲਓ ਸਾਰੇ ਹੀ। ਹਾਂ, ਉਹ ਆਹ ਸਦਾਈ ਦੇਖੀ ਮੈਂ, ਅੱਜ ਬੀਜ ਵੱਢਦੇ ਸਾਰੇ ਹੀ, ਠੀਕ ਆ?
ਹਾਂ ਮੈਂ ਵੀ ਐਂ ਕਿਹਾ ਤਾਂ ਉਹ ਕਹਿੰਦੇ ਫਿਰ ਇਹਦਾ ਨਿਬੇੜ ਦੀ ਇੱਕ ਪਾਸੇ, ਮੈਂ ਕਿਹਾ ਚੱਲ ਨਿਬੇੜ ਲੈ।
ਜਿੰਨਾ ਵੱਢੋਗਾ ਬੀਜ ਦਿੰਦੇ, ਉਹਦੇ ਬਾਅਦ ਤੇਰਾ ਬੀਜ ਲੈਂਦੇ। ਆ ਨਾ ਪੱਟੀ
ਕਿਹੜੇ ਇਹ ਤਾਂ ਬਣਾ ਰੱਖ ਲਿਆ ਇੰਨਾ ਕੁ, ਇਹ ਤਾਂ ਪੱਕਾ ਹੀ ਰੱਖਣਾ ਆਪਾਂ ਨੇ ਬਾਅਦ ਚੋਂ ਵੀ।
ਹੁਣ ਨਾ ਲੀ ਵਿੱਚ ਨੂੰ ਰੱਖੀ, ਸਪੈਸ਼ਲ ਨਾ ਛੱਡੀ
ਆਹੋ ਗੰਨਾ ਬੀਜ ਕੇ।
ਆ ਵਿੱਚ ਨੂੰ ਆਉਣ ਦੇ ਇੱਕ ਜਿਹੜਾ ਇੱਕ ਦੋ ਗੇੜੇ ਤੇਰੇ।
ਹਾਂ ਆਹੋ ਸਤਾਰਾਂ ਫੁੱਟ ਇੱਧਰ ਜਗ੍ਹਾ ਛੱਡਣੀ ਯਾਰ ਮੈਂ, ਆਹ ਬੂਟਾ ਨਹੀਂ ਲਾਉਂਗਾ ਇੱਕ, ਇੱਥੇ ਸਿੱਧਾ ਐ ਚੜ ਜੇ ਗੰਨਾ।
ਹਾਂ ਹੂੰ
ਉਹ ਇੱਕ ਅੱਧਾ ਬੂਟੇ ਦਾ ਫਰਕ ਪੈਣਾ, ਲੀਹ ਤਾਂ ਬਣਾਉਣੀ ਓ ਪੈਣੀ, ਗਾਂ ਨੂੰ ਵੀ ਕੱਢਣਾ ਫੇਰ
ਨਾ ਲਈ ਆ ਸਿੱਧੀ ਓ ਬਣਾ ਲਈ।
ਵੀ ਉਹ ਪਰਾਂ ਬੂਟਾ ਇੱਕ ਤਾਂ ਯਾਰ ਉਹਦੇ ਨਾਲ ਵੱਟ ਤੇ ਲੱਗਣਾ ਬੂਟੇ ਨੇ, ਉਹ ਤੇ ਇੱਧਰ ਸਤਾਰਾਂ ਫੁੱਟ ਕਹਿੰਦਾ ਮੈਂ ਕਿਹਾ ਛੱਡ ਕੇ।
ਹਾਂ ਅੱਛਾ ਇੱਥੇ ਆ ਜਾਣੀ ਆ ਨਾ ਉਹ ਫਿਰ ਲਈ ਇੱਥੇ ਪਾ ਲਈ ਆਏ ਤੇਰਸੀ ਜੇ ਇੱਥੇ ਬੂਟਾ ਹੁੰਦਾ ਤੇਰਾ ਸਤਾਰਾਂ ਫੁੱਟ ਇੱਥੇ ਹੀ ਹੋ ਜਾਣਾ।
ਹਾਂ ਹਾਂ
ਆਹ ਬੂਟਾ ਨਹੀਂ ਲੱਗਣਾ ਤੇਰਾ ਮੁਰਲਾ।
ਇਹ ਤਾਂ ਊਂ ਵੀ ਨਹੀਂ ਲਾਉਣਾ ਆਪਾਂ ਨੇ, ਛੱਡ ਦੇਣਾ ਇਹ ਤਾਂ
ਤੈਨੂੰ ਤੂੰ ਹੁਣ ਗੰਨਾ ਕੱਢ ਲੂਗਾ, ਤੈਨੂੰ ਗਾਹਾਂ ਨੂੰ ਤੰਗ ਕਰਨਾ ਇਹਨੇ ਲਾਈ ਹੁਣ ਉਰੇ।
ਗਾਹਾਂ ਨੂੰ ਕਰਨਾ। ਨਹੀਂ ਨਹੀਂ ਇਹ ਨਹੀਂ ਲਾਉਣਾ, ਇੱਕ ਅੱਧੇ ਬੂਟੇ ਦਾ ਕਿਆ ਫਰਕ ਪੈਂਦਾ।
ਹੋਰ ਹੋਰ ਬੰਦਾ ਔਖਾ ਹੋ ਜਾਂਦਾ ਕਿਆ ਫਾਇਦਾ ਫਿਰ। ਉਹ ਦੋ ਸਾਲ ਦਾ ਪੱਟਣ ਨੂੰ ਵੀ ਜੀ ਕਰਦਾ।
ਹੂੰ ਜੱਗੇ ਨਾਲ ਹੀ ਛੀਟੀਆਂ ਸਰੋਂ ਨਹੀਂ ਲੁਕੋ ਲੀਆਂ
ਉਹ ਬਾਈ ਪਿਛਲੀ ਵਾਰ ਵੀ ਇਹਨੇ ਇਹੋ ਜਿਹੀ ਲਾਈ ਦੀਆਂ।
ਹੈਂ। ਆਹ ਦੇਖ ਲੈ ਮੇਰੇ ਲੱਗੀ ਵੀ ਉਹ ਜਮਾ ਹੀ ਨਹੀਂ ਚੱਲੀ, ਡੰਡੇ ਹੀ ਰਹਿ ਗਏ ਨੌ ਨੰਬਰ ਛੀਟੀ।
ਮੇਰੇ ਵੀ ਤਾਂ ਮੈਂ ਤਗੜੀਆਂ ਲਾਈਆਂ ਜਿਹੜੀਆਂ ਵਾਲੀਆਂ ਉੱਥੇ ਹੀ ਖੜੀਆਂ।
ਹਾਂ ਉਹ ਤਗੜੀਆਂ ਵਾਲੀਆਂ ਮੇਰੀਆਂ ਯਾਰ ਵਧੀਆ ਚੱਲੀਆਂ ਵੀਆਂ, ਇਹੋ ਜਿਹੇ ਹੋਏ ਵੇ ਬੂਟੇ।
ਹੂੰ
ਆਹ ਦੇਖ ਲੈ ਡੰਡੇ ਹੀ ਰਹਿ ਗਏ ਇੱਧਰ। ਮੈਂ ਉਹਨੂੰ ਬੁਲਾਇਆ, ਮੈਂ ਕਿਹਾ ਅੱਗੇ ਜਾ, ਮੈਂ ਕਿਹਾ ਆ ਗਿਆ ਬੇਨਸਲੀਆਂ ਜੀਆਂ, ਮੈਂ ਕਿਹਾ ਹੁਣ ਖੁਰਾਕ ਵੀ ਬਰਾਬਰ ਆ, ਵੀ ਇਹ ਕਿਆ ਚੱਕਰ ਆ, ਰੰਗ ਵੀ ਦੋ ਕਰੀ ਫਿਰਦੀਆਂ ਹੈਂ, ਮਿਕਸ ਆ ਨਾ, ਕੋਈ ਰੰਗ ਕਿਸੇ ਬੂਟੇ ਦਾ ਲਾਲੀ ਪਰ ਆ, ਕਿਸੇ ਦਾ ਚਿੱਟਾ ਏ।
ਹਾਂ ਹਾਂ ਉਹ ਮਿਕਸ ਆ ਮੇਰੇ ਮਿਕਸ ਆ। ਹਾਂ ਹਾਂ ਲਾ ਕੋ ਕਾਸ ਪਾ ਸਾਲਾ
ਹਾਂ ਮੈਂ ਉਹਨੂੰ ਕਿਹਾ, ਮੈਂ ਕਿਹਾ ਆ ਕੇ ਜਾ ਭਾਈ, ਦੇਖ ਕੇ ਜਾ ਇਹਨੂੰ, ਅੱਜ ਤਾਂ ਤੈਨੂੰ ਪੈਸੇ ਪੂਰੇ ਦਿੱਤੇ ਪਏ।
ਪੈਸੇ ਠੋਕ ਕੇ ਲੱਤੇ ਪਏ ਨੇ ਪੱਚੀ ਰੁਪਏ।
ਹਾਂ ਐਤਕੀ ਵੀ ਮੇਰੇ ਬੱਤੀ ਰੁਪਏ ਪਈ ਆ, ਤੇਰਾਂ ਨੰਬਰ ਸਿਟੀ ਆ, ਬਾਰਾਂ ਆ, ਗਿਆਰਾਂ ਨੰਬਰ ਲਵਾਈ ਆ ਇੱਧਰ।
ਪਾਣੀ ਦੀ ਗੌਰ ਰੱਖੀ ਹੁਣ ਚੱਲ ਤਾਂ ਪੈਣੇ ਬੂਟੇ ਦੇ।
ਆਹੋ ਪਾਣੀ ਮੇਨ ਚਾਹੀਦਾ,
ਨਹੀਂ ਇਹ ਖਾਣਾ ਬਣਾ ਦੀ।
ਉਹ ਮਿੱਟੀ ਪੈਰਾਂ ਨਾਲ ਪਾ ਦੇਣੀ ਮੈਂ, ਸੁਣ ਸਾਰਾ ਹੀ ਭਰ ਦੇਣਾ ਖੇਤ ਇੱਕ ਪੱਧਰ ਤੇ ਭਰ ਕੇ, ਉਹਦੇ ਬਾਅਦ ਜਿੱਦਣ ਮਾੜਾ ਜਿਹਾ ਕੱਖ ਜਿਹਾ ਦਿਖਿਆ, ਇੰਨਾ ਇੰਨਾ ਕੁ ਲਾ ਕੇ ਰੂਟਾਵੇਟਰ ਘੁਮਾ ਦੇਣਾ ਉੱਚਾ ਜਿਹਾ ਜਾ ਕੇ।
ਅੱਛਾ ਹੂੰ ਹਾਂ ਠੀਕ। ਕੱਖ ਦਾ ਇਹ ਜਿਹੜਾ ਹੁਣ ਬੀਜਦੇ ਆਪਾਂ ਟਾਈਮ ਵਾਲਾ, ਇਹ ਜੇ ਕੱਖ ਬਹੁਤ ਘੱਟ ਹੁੰਦਾ।
ਹਾਂ ਆਹੋ ਜੇ ਹੋ ਵੀ ਗਿਆ ਮਾੜਾ ਮੋਟਾ ਰੂਟਾਵੇਟਰ ਵੇਚ ਦੂੰਗੇ।
ਸਰੋਂ ਸਰੋਂ ਕਣਕ ਕੁਣਕ ਵਾਲੇ ਚ ਬਹੁਤ ਹੁੰਦਾ ਕੱਖ, ਇਹਦੇ ਚ ਨਹੀਂ ਹੁੰਦਾ, ਟਾਈਮ ਦੀ ਟਾਈਮ ਤਾਂ ਹੈਗਾ ਯਾਰ।
ਬਾਕੀ ਲਿਆਉਣੇ ਆ ਹੁਣ ਚਾਹ ਪਾਣੀ ਬਣਦਾ, ਜੱਗੇ ਨੂੰ ਕਰੀਏ ਕਿਹੜਾ ਜਿਹਾ।